ਇਹਨੇ ਨਾਲ ਇੱਕ ਦੋ ਵਾਰੀ ਐ ਨੂੰ ਐ ਮੂੰਹ ਤੇ ਪਾਣੀ ਮਾਰ ਸਕਦੇ।
ਅੱਛਾ।
ਤੇ ਇਹ ਇੱਕ ਆਹ ਕੰਨ ਨਹੀਂ ਫੜਨਾ ਹੁਣ, ਇਹਦਾ ਖਿਆਲ ਰੱਖਣਾ ਸਿੰਗ ਦਾਗਣ ਤੋਂ ਬਾਅਦ।
ਠੀਕ।
ਕੰਨ ਨਹੀਂ ਫੜਨਾ ਹੈਗਾ। ਇਹਨੂੰ ਵੀ ਆਪਾਂ ਸਿੰਗ ਦਾਗਦੇ ਆ, ਥੋੜੀ ਜਿਹੀ ਸਾਈਡ ਤੋਂ ਕੰਨੀ ਰਹਿ ਜਿਹੜੀ ਆ, ਕੰਨੀ ਰਹਿ ਜੇ, ਉਹ ਕੰਨੀ ਤੋਂ ਫੜ, ਇੱਥੇ ਨਾੜਾਂ ਹੁੰਦੀਆਂ ਖੂਨ ਦੀਆਂ।
ਕੰਨੀ ਰਹਿ ਜੇ।
ਉਹ ਕੱਪੜਾ ਖੂਨ ਨਿਕਲਿਆ ਫਿਰ ਲਿਬੜੀ ਜਾਊਗਾ।
ਲਿਆਉਂਦੀ ਹੈ।
ਔਖੀ ਆ।
ਇਹਨਾਂ ਨੂੰ ਲਾਈਕ ਦੇਣੀ ਹੈ।
ਕਿਹਨਾਂ ਨੂੰ?
ਸਾਡੇ ਗੁਆਂਢੀਆਂ ਨੂੰ।
ਅੱਛਾ, ਇਹ ਭਾਲ ਲੋ ਯਾਰ, ਇਹ ਤਾਂ ਮਗਰੀ ਬੰਦੀ ਯਾਰ, ਮਾਧੋ ਜੀ ਦੀ ਚੰਗੀ।
ਤੈਨੂੰ ਕਹੀ ਤੇ।
ਇੱਕ ਆਪ ਨਹੀਂ ਨਿਕਲਦੇ।
ਇੱਕ ਉਦੋਂ ਜੀ ਭਾਵੇਂ ਦੱਸੀ ਨਹੀਂ ਬੈਠ ਜੂ।
ਠੀਕ ਹੀ, ਉਹ ਫਿਰ ਭੈਣ ਦੀ ਲੱਤਾਂ ਛੜਾ ਮਾਰਨ ਲੱਗ ਗਈ। ਇਹਨਾਂ ਨੂੰ ਕਿਹਾ ਸੀ ਵੀ ਇਹ ਲੈਣ ਵਾਲੀਆਂ ਹੈ ਨਹੀਂ।
ਉਹ ਤਾਂ ਫਿਰ ਸਾਹੀਵਾਲ ਕ੍ਰਾਸ ਆ, ਉਹ ਕਿੱਥੇ ਉਹ ਸੀਗੀ ਲੈਣ ਵਾਲੀ।
ਮੈਂ ਕਿਹਾ ਵੀ ਜਰਸੀ ਵਧੀਆ।
ਮੈਂ ਤਾਂ ਇਹਨਾਂ ਨੂੰ ਐਂ ਕਿਹਾ ਵੀ ਜਰਸੀ ਜਾਂ ਜਰਸੀ ਥੋੜੀ ਜਿਹੀ ਕ੍ਰਾਸ ਲੈ ਲਓ, ਉਹ ਇਹਨਾਂ ਨੂੰ ਸਹੀ ਰਹੂਗੀ।
ਇਹਨਾਂ ਨੂੰ ਤਾਂ ਪਤਾ ਨਹੀਂ ਨਾ।
ਕਿਉਂਕਿ ਉਹ ਵਧੀਆ ਠੰਡੀਆਂ ਠੰਡੀਆਂ ਹੁੰਦੀਆਂ ਗੀਆਂ।
ਲੋ ਜੀ, ਇਹ ਆਪਣਾ ਦੋਵਾਂ ਨੂੰ ਸਿੰਗਾਂ ਨੂੰ ਆਹ ਕੱਪੜੇ ਨਾਲ ਮਲਦੀ ਮਾਲਸ਼ ਕਰਕੇ, ਜਿੰਨਾ ਮਲੇਗਾ ਨਾ ਉਨਾ ਹੀ ਸੁੰਨ ਹੋਊਗਾ। ਜਿੰਨਾ ਤੂੰ ਮਲੇਗਾ, ਜ਼ੋਰ ਨਾਲ ਮਲ, ਪੂਰੀ ਜ਼ੋਰ ਨਾਲ।
ਕੀ ਚੀਜ਼ ਆ?
ਵਾਈਟ ਕੋਲਗੇਟ ਹੈਗੀ ਆ?
ਕੋਲਗੇਟ?
ਹਾਂ, ਵਾਈਟ।
ਕੋਲਗੇਟ ਪਈ ਤਾਂ ਹੈ, ਪਤਾ ਨਹੀਂ ਵਾਈਟ ਹੈ, ਪਤਾ ਨਹੀਂ ਕਿਹੜੀ ਆ।
ਕੋਲਗੇਟ।
ਐ ਕਰਨਾ। ਇਹ ਸੱਤਿਆ, ਆਹ ਕੰਨ ਨਹੀਂ ਫੜਨਾ ਹੁਣ, ਇਹਦਾ ਖਿਆਲ ਰੱਖਣਾ ਸਿੰਗ ਦਾਗਣ ਤੋਂ ਬਾਅਦ।
ਠੀਕ।
ਕੰਨ ਨਹੀਂ ਫੜਨਾ ਹੈਗਾ, ਇਹਨੂੰ ਇੱਥੇ ਐ ਰੱਖਣਾ ਐ, ਠੀਕ ਆ? ਐ ਫੜ ਕੇ ਤੇ ਐ ਰੱਖਣਾ ਦੂਜਾ ਸਿੰਗ।
ਹੂੰ। ਨਾੜਗਾ ਊਂ ਸੁੱਕਿਆ ਪਿਆ।
ਹੈਂ?
ਆ ਨਾੜਗਾ ਊਂ ਸੁੱਕਿਆ ਪਿਆ।
ਨਾੜਾ ਸਰ ਵਿੱਚ ਮੁੜ ਚ ਨਾ ਸਹੀ ਨਹੀਂ ਹੈਗਾ। ਇਹ ਥੋੜਾ ਨੁਕਸ ਆਪਾਂ ਸਹੀ ਕਰ ਦਿੰਦੇ ਹਾਂ।
ਵੱਢਣਾ ਪਿਆ ਉਦੋਂ ਵੀ ਇਹ।
ਵੱਢਣਾ ਪਿਆ ਸੀ?
ਵੱਢਣਾ ਪਿਆ, ਬਾਹਲਾ ਕਰੜਾ।
ਕੱਟਣਾ ਪਿਆ, ਹਾਂ। ਉਹ ਤਾਂ ਆਪਣੇ ਆਪ ਸਹੀ ਹੋਵੇ ਨਾ, ਉਹ ਸਹੀ ਰਹਿੰਦਾ।
ਅੱਛਾ, ਜਦੋਂ ਆਹ ਸਾਈਡ ਤੋਂ ਕੰਨੀ ਰਹਿ ਜੀ, ਆਹ ਕੰਨੀ ਰਹਿ ਜੀ, ਜਿਵੇਂ ਉਹ ਉੱਚੀ ਉੱਚੀ ਕੰਨੀ ਹੋਈ, ਉਹ ਤਾਂ ਕੰਨੀ ਉੱਚੀ ਦਿਸਣ ਦੇ ਵਿੱਚ ਦੀ। ਇਹ ਕੰਨੀ ਰਹਿ ਜੀ, ਉਦੋਂ ਸਿੰਗ ਵੀ ਆਪਣਾ ਇਹ ਫਟੂਗਾ। ਇਹ ਰਹਿਣੀ ਨਹੀਂ ਚਾਹੀਦੀ।
ਸਹੀ ਗੱਲ ਆ। ਆਈਂ ਫਿਰ ਫੋੜ ਫੋੜਦੀ ਆ ਨਾ।
ਬਹੁਤ ਫੋੜ ਫੋੜਦੀ। ਇਹ ਬਸ ਪੱਕਾ ਕੰਮ ਹੋ ਗਿਆ। ਤੇ ਜਿਹੜੇ ਚਿੱਟੀ ਆਵਲਾ ਦਾਗਦੇ ਆ, ਉਹਦਾ ਕੀ ਨੁਕਸ ਆ? ਉਹ ਕਾਸਟਰ ਨਾਲ ਦਾਗਦੇ, ਕੁਛ ਵੀ ਦਾਗਦੇ ਆ। ਜੇ ਕਾਸਟਰ ਲਾਉਂਦੇ ਆ, ਉਹ ਯਾਰ ਹੌਲੀ ਹੌਲੀ ਸਾੜ ਪਾਉਂਦਾ। ਹੁਣ ਇਹ ਇੱਕ ਵਾਰੀ ਲਾਇਆ ਕੰਮ ਮੁੱਕ ਗਿਆ।
ਮੁੱਕ ਗਿਆ।
ਕੰਮ ਮੁੱਕ ਗਿਆ।
ਆਹ ਕਰਦੇ ਆ ਵਿੱਚ ਕੈਮੀਕਲਾਂ ਨਾਲ।
15 ਦਿਨ ਯਾਰ ਬਾਹਲੇ ਲੋਕ ਤਾਂ ਮੱਛੀਆਂ ਮਾਰ ਦਿੰਦੇ ਆ। ਬਹੁਤ ਕੇਸ ਹੁੰਦੇ ਆ। ਡਾਕਟਰ ਅਸੀਂ ਸੰਗਤ ਗਏ ਸੀ, ਮੈਂ ਯਾਰ ਵੀ ਹੁਣ ਮੈਂ ਤੁਹਾਨੂੰ ਕੀ ਆਖਾਂ ਯਾਰ। ਤੇ ਆਪਾਂ ਇਹ ਲਾ ਰਹੇ ਆ।
ਇਹ ਹੁਣ ਕੋਲਗੇਟ, ਇਹ ਕਾਹਦੀ ਖਾਤਰ?
ਇਹ ਵੀ ਆਪਾਂ ਨੂੰ ਦੁਬਾਰੇ ਕੁਛ ਨਹੀਂ ਕਰਨ ਦੀ ਲੋੜ ਨਹੀਂ। ਇੱਕ ਤਾਂ ਇਹ ਠੰਡੀ ਹੈ। ਬਾਕੀ ਇਹ ਤਕਰੀਬਨ ਇਹ ਜੜੀਆਂ ਬੂਟੀਆਂ ਤੇ ਬਣੀ ਹੁੰਦੀ ਹੈ। ਠੀਕ ਹੈ ਨਾ, ਕੋਈ ਕੈਮੀਕਲ ਤੇ ਹੈ ਨਹੀਂ ਗਾ।
ਉੱਤੇ ਇਹਦੇ ਲਾਉਣ ਦੀ ਲੋੜ ਨਹੀਂ ਹੁਣ ਹੋਰ, ਜਿਵੇਂ ਹਲਦੀ ਹੁਲਦੀ ਲਾ ਦਿੰਦੇ ਆ।
ਨਾ, ਇੱਕ ਨਾ, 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 ਇਹ ਲਾ ਕੇ ਕੰਮ ਬਸ ਖਤਮ।
ਫਤਿਹ ਆ।
ਬਾਅਦ ਚ ਵੀ ਲਾਉਣੀ ਭਾਵੇਂ ਇਹੀ ਲਾ ਦੇ।
ਨਾ, ਨਾ, ਲਾਉਣੀ ਨਹੀਂ।
ਲੋੜ ਹੀ ਨਹੀਂ।
ਤੁਸੀਂ ਕੁਛ ਨਹੀਂ ਕਰਨਾ, ਜੇ ਮੈਂ ਜੋ ਕਰਤਾ ਕਰਤਾ ਬਸ। ਤੁਸੀਂ ਹਲਦੀ ਕਦੋਂ ਲਾਉਣੀ ਆ? ਜਦੋਂ ਇਹ 15, 16 ਦਿਨਾਂ ਦੇ ਵਿੱਚ, 15 ਜਾਂ 20 ਦਿਨ ਦੇ ਵਿੱਚ ਵੀ ਇਹ ਉਹ ਲੱਥਣਗੇ, ਉਦੋਂ ਤੇ ਸਰੋਂ ਤੇਲ ਲਾ ਕੇ ਹਲਦੀ ਲਾਉਣੀ। ਹਲਦੀ ਉਹ ਲਾਉਣੀ ਆ ਜਿਹੜੀ ਆਪਣੀ ਲੂਣਦਾਨੀ ਤੋਂ ਪਾਸੇ ਪਈ ਹੋਵੇ। ਕਈ ਵਾਰੀ ਲੂਣਦਾਨੀ ਵਾਲੀ ਠੋਕ ਦੋ, ਉਹ ਚ ਮਿਰਚਾਂ ਹੋਣ ਲੜ ਲੱਗੀਆਂ ਹੁੰਦੀਆਂ, ਇਹ ਮੁੜ ਕੇ ਭੱਜੀ ਫਿਰੇ ਤੇ ਤੁਸੀਂ ਮੈਨੂੰ ਲੱਭਦੇ ਫਿਰੋ ਗਲੀ ਗਲੀ ਵੀ ਡਾਕਟਰ ਛੇਤੀ ਆ।
ਸਹੀ ਗੱਲ ਆ।
ਠੀਕ ਹੈ ਨਾ?
ਕਿੰਨੇ ਟਾਈਮ 'ਚ ਹੁਣ ਇਹਨੂੰ ਆ ਜੂਗੀ ਸੁਰਤ?
ਇਹ ਆਪਣੇ ਹੱਥ 'ਚ ਆ। ਇਹ ਆਪਣੇ ਹੱਥ 'ਚ, ਜਿਵੇਂ ਪਾਣੀ ਲੈ ਲਈਏ ਆਪਾਂ, ਪਾਣੀ ਆਪਾਂ ਮੂੰਹ ਤੇ ਲਾ ਦਈਏ ਆਪਾਂ ਇਹਦੇ, ਇਹਨੂੰ ਸੁਰਤ ਆਈ ਨਹੀਂ ਹੁਣੀ। ਪਰ ਇਹਨੇ ਕਾਲਜੀ ਹੋਣਾ।
ਠੀਕ ਆ, ਬਸ ਫਤਿਹ ਆ ਕੰਮ ਇਹਦਾ।
ਹਾਂ, ਪੱਟੀ ਕਰਾ ਦੇ। ਓਕੇ, ਸਮਾਪਤੀ। ਇਹ ਆਪਾਂ ਜ਼ਖਮ ਹੋ ਗਿਆ ਸੀ ਇਹਦੇ ਤੇ ਆਪਾਂ ਤੇ ਤਾਂ ਲਾਉਣਾ ਪੈ ਗਿਆ ਟੀਕਾ, ਆਪਣੇ ਆਪਾਂ ਟੀਕੇ ਦੀ ਲੋੜ ਨਹੀਂ ਸੀ।
ਠੀਕ ਆ। ਇਹ ਦੋ ਇੰਜੈਕਸ਼ਨ ਲੱਗਣਗੇ?
ਹਾਂ, ਆਹ ਪੈਨਸਲੀਨ ਲਾਉਣ ਗਿਆ ਉਹਦੀ।
ਤੂੰ ਖਵਾ ਦੂੰ।
ਤੂੰ ਹਟ ਕੇ ਲਾਤਾ ਪਹਿਲਾਂ।
ਉਹ ਪਹਿਲਾਂ ਲਾਤਾ?
ਬਾਹਾਂ ਲਾਤਾ ਪਹਿਲਾਂ ਮੈਂ ਕਿਹਾ।
ਠੀਕ ਆ।
ਪਹਿਲਾਂ ਹੁਣ ਲਾ ਕੇ ਟੀਕਾ ਫੇਰ ਪੁੱਠਾ ਪੰਗਾ ਲਿਆ ਆਪਾਂ ਇਹਨੂੰ। ਬਰੀਕ ਸੂਈ ਰਲ ਗਏ। ਹਾਂ ਪੁੱਤ, ਪੈਂਦੇ ਪਟਾਕੇ।
ਆਹ ਚੀਜ਼ ਤਾਂ ਕੋਈ ਨਹੀਂ।
ਕੋਈ ਹੈ ਨਾ ਇਹ ਸਰਦਾਰੀ ਯਾਰ, ਫਿਰ ਹੁੰਦਾ ਹੀ ਨਹੀਂ ਯਾਰ, ਮੇਰਾ ਮਨ ਮੰਨਦਾ ਹੀ ਨਹੀਂਗਾ ਵੀ ਆਪਾਂ ਧੱਕੇ ਦੇ ਨਾਲ।
ਆ ਝੋਟੀ ਨੇ ਕੱਟੀ ਤੇ ਮੇਰੇ ਤਾਂ ਰੱਦ ਉਹਦੇ ਵੀ ਦਿਖਾ ਦੇ।
ਕਿਹੜੀ ਦਾ ਨਹੀਂ, ਉਹ ਨਹੀਂ ਨਹੀਂ, ਉਹ ਝੋਟੀ ਬਾਨੀ ਕੁੜੀ ਆ, ਸੁੱਖ ਚਾਹੀਦੀ ਆ।
ਮੱਝਾਂ
ਛੇਤੀ ਬਣੂ ਨਾਲੇ।
ਉਹ ਲੱਖਾਂ ਰੁਪਏ ਦੇ ਮੋਦੀ ਦੀ ਖੜੀ ਝੋਟੀ। ਇਹਨੇ ਨਾਲ ਇੱਕ ਦੋ ਵਾਰੀ ਐ ਨੂੰ ਐ ਮੂੰਹ ਤੇ ਪਾਣੀ ਮਾਰ ਸਕਦੇ।
ਅੱਛਾ।
ਤੇ ਇਹ ਇੱਕ ਹੁਣ ਮਾਰਦਾ, ਇਹਨੂੰ 5-7 ਮਿੰਟ ਸੁਰਤ ਆ ਜਾਣੀ।
ਠੀਕ ਆ।
ਜਦੋਂ 5 ਮਿੰਟ ਉਹ ਤੋਂ ਬਾਅਦ ਕਈ ਫੇਰ ਲਾ ਦੇ ਬਸ ਤੇ।
ਅੱਛਾ।
ਆਪ ਕੀ ਆਪਾਂ ਕੀ ਕਰਦੇ ਆ, ਆਪਾਂ ਐ ਚੱਕ ਕੇ ਐ ਪਾਣੀ ਪਾਉਣ ਲੱਗ ਪੈਂਦੇ ਆ, ਐਵੇਂ ਪਾਣੀ ਨਹੀਂ ਪਾਉਣਾ।
ਮੂੰਹ 'ਚ ਨਹੀਂ ਪਾਉਣਾ ਜਾਣੀ?
ਕਿਉਂਕਿ ਇਹਨੂੰ ਹੱਥੋਂ ਆ ਜਾਊਗਾ।
ਊਂ ਮੂੰਹ ਦੇ ਉੱਤੇ ਲਾਉਣਾ ਗਾ।
ਮੂੰਹ ਦੇ ਉੱਤੇ ਲਾਉਣਾ ਵੀ ਜਿਹੜੀ ਪਸ਼ੂ ਤੇ ਐ ਜੀਭ ਜੀ ਗਿੱਲੀ ਹੋ ਜੇ ਤੇ ਪਾਣੀ।
ਜੀਭ ਗਿੱਲੀ।
ਹਾਂ।
ਹੂੰ। ਬਾ ਇੰਨੇ ਜੀ ਜਾਣੀ ਹੋਸ਼ ਆ ਜੇ ਇਹਨੂੰ ਹੌਲੀ ਹੌਲੀ ਹੈ।
ਹਾਂ, ਠੀਕ ਹੈ, ਇਹਨੂੰ 0.3 ml ਲੱਗਦਾ ਵੀ ਬੇਹੋਸ਼ ਵਾਲਾ ਜਲ ਜਲ ਆ ਜਿਹੜਾ।
ਠੀਕ ਆ।
ਆਪਣਾ ਆਪੋ ਗੋਲੀ।